ਕੀ ਪੰਜਾਬ ਦੇ ਵਿੱਚ ਆਹ ਬਦਲਾਅ ਆਇਆ? ਇਹਦਾ ਕਸਰ ਰਹਿੰਦਾ ਸੀ, ਇਹੋ ਜਿਹਾ ਬਦਲਾਅ ਚਾਹੀਦਾ ਸੀ। ਆਹ ਵਿਕਾਸ ਕਰਨਗੇ ਜਿਹੜੇ ਆਪ ਘਰਾਂ ਤੋਂ ਉੱਠੇ ਆ। ਅੱਜ ਮੈਂ ਲੋਕਾਂ ਨੂੰ ਅਪੀਲ ਕਰਦਾ ਤੁਹਾਡੇ ਮਾਧਿਅਮ ਰਾਹੀਂ, ਪੱਤਰਕਾਰ ਲੋਕਤੰਤਰ ਦਾ ਚੌਥਾ ਥੰਮ੍ਹ ਹੈ ਤੇ ਲੋਕ ਆਵਾਜ਼ ਨੇ ਲੋਕਾਂ ਦੀ ਆਵਾਜ਼ ਚੱਕੀ ਹੈ। ਅੱਜ ਲੋਕਾਂ ਦੀ ਆਵਾਜ਼, ਲੋਕ ਆਵਾਜ਼ ਨੂੰ ਜ਼ਰੂਰਤ ਹੈ ਵੀ ਲੋਕ ਆਵਾਜ਼ ਦੀ, ਲੋਕ ਆਵਾਜ਼ ਚੱਕਣ ਤੇ ਮਨਿੰਦਰਜੀਤ ਤੇ ਪਰਚੇ ਰੱਦ ਕੀਤੇ ਜਾਣ ਤੇ ਨਹੀਂ ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਕਿਉਂਕਿ ਕਿਤੇ ਸਰਕਾਰ ਹੱਥ ਨਾ ਪਾ ਬੈਠੇ ਮਨਿੰਦਰ ਨੂੰ। ਇਹ ਪੈਰਾਂ ਥੱਲੇ ਅੱਗ ਮਚਾ ਦੇਣਗੇ, ਕਿਉਂਕਿ ਮਨਿੰਦਰ ਨੇ ਕੋਈ ਗੁਨਾਹ ਨਹੀਂ ਕੀਤਾ। ਚਿੱਟਾ ਸ਼ਰੇਆਮ ਵਿਕਦਾ, ਸੱਟਾ ਸ਼ਰੇਆਮ ਲੱਗਦਾ, ਐਮਐਲਏ ਵਿਕਾਉਂਦੇ ਆ, ਹਜ਼ਾਰ ਹਜ਼ਾਰ ਰੁਪਇਆ ਨਹੀਂ ਛੱਡਦੇ। ਇਹਨਾਂ ਦੇ ਆਹ ਹਾਲਾਤ ਆਏ ਪਏ ਆ।
ਉਹਨੇ ਤਾਂ ਮਹੀਨਾ ਆਉਂਦਾ ਇਹਨਾਂ ਨੂੰ।
75 ਸਾਲਾਂ 'ਚ 3 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਸੀ ਤੇ ਅੱਜ 2.75 ਸਾਲਾਂ 'ਚ ਇਹਨਾਂ ਨੇ 4.5 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਕਰਤਾ। ਕਿਹੜਾ ਬਦਲਾਅ ਲੈ ਕੇ ਆਏ ਆ? ਆਹ ਬਦਲਾਅ ਲੈ ਕੇ ਆਏ ਆ ਪਰਚਿਆਂ ਦਾ, ਡਾਂਗਾਂ ਦਾ, ਜੇਲ੍ਹਾਂ ਦੇ ਵਿੱਚ ਜਿਹੜਾ ਪੰਜਾਬ ਦੇ ਹੱਕ ਸੱਚ ਦੀ ਆਵਾਜ਼ ਚੱਕਦਾ, ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਂਦਾ। ਇਹ ਤਾਂ ਪੱਤਰਕਾਰਾਂ ਨੂੰ ਪੈ ਨਿਕਲੇ। ਇਹ ਤਾਂ ਸਰਕਾਰਾਂ ਦੀ ਆ, ਸਾਡੇ ਹੱਕ 'ਚ ਕਮੈਂਟ ਲਿਖੋ, ਧੱਕੇ ਨਾਲ ਕਮੈਂਟ ਲਿਖਾਉਂਦੇ ਆ। 27 ਦੇ ਵਿੱਚ ਇਹਨਾਂ ਦੇ ਮਗਰ ਲੋਕ ਰੋੜੇ ਲੈ ਕੇ ਪੈਣਗੇ। ਤੇ ਆਏ ਕਿਹਦੇ ਰਾਹੀਂ ਆ? ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ। ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਨੂੰ ਤਾਂ ਜੈਤੋ ਦੇ ਅੱਡੇ ਤੱਕ ਨਹੀਂ ਕੋਈ ਜਾਣਦਾ ਸੀਗਾ, ਤੇ ਉਸੇ ਮੀਡੀਆ ਰਾਹੀਂ ਆ ਕੇ, ਉਸੇ ਸੋਸ਼ਲ ਮੀਡੀਆ ਰਾਹੀਂ ਆ ਕੇ ਤੇ ਅੱਜ ਉਹਨਾਂ ਲੋਕਾਂ ਦੀ ਆਵਾਜ਼ ਨੂੰ ਇਹ ਬੰਦ ਕਰ ਰਹੇ ਆ, ਦੱਬ ਰਹੇ ਆ।
ਕੀ ਲੱਗਦਾ ਪਰਚਿਆਂ ਦੇ ਡਰ ਨਾਲ ਜਿਹੜੇ ਹੈਗੇ ਪੱਤਰਕਾਰਾਂ ਨੂੰ ਦਬਾ ਲੈਣਗੇ?
ਤੁਸੀਂ ਆਂਹਦੇ ਜੀ ਡਰ, ਇੱਥੇ ਇੱਕ ਮਨਿੰਦਰ ਨਹੀਂ, ਹਜ਼ਾਰਾਂ ਮਨਿੰਦਰ ਉੱਠਣਗੇ। ਇਹ ਮਨਿੰਦਰ ਇਕੱਲਾ ਮਨਿੰਦਰਜੀਤ ਸਿੱਧੂ ਨਹੀਂ, ਇਹ ਮਨਿੰਦਰਜੀਤ ਸਿੱਧੂ ਲੋਕਾਂ ਦਾ ਹੈ। ਇਹ ਲੋਕ ਆਵਾਜ਼ ਚੈਨਲ ਲੋਕਾਂ ਦਾ ਹੈ, ਜਿਹੜੀ ਲੋਕਾਂ ਦੀ ਆਵਾਜ਼ ਚੱਕਦੇ ਆ। ਇਹ ਵੀ ਚੰਡੀਗੜ੍ਹ ਦੇ ਵਿੱਚ ਬੈਠ ਸਕਦਾ ਸੀ।
ਪ੍ਰਧਾਨ ਜੀ, ਮੈਂ ਗੱਲ ਕਰੂੰਗਾ, ਜਿੰਨੇ ਐਮਐਲਏ ਆ ਇਹਨਾਂ ਦੇ ਬਾਰਾਂ ਦੇ ਵਿੱਚ ਸਾਰੇ ਚਿੱਟਾ ਵਿਕਦਾ।
ਚੈਨਲ ਬੈਠੇ ਆ।
ਬਲਕਾਰ ਸਿੱਧੂ ਦੇ ਬਾਰ 'ਚ ਚਿੱਟਾ ਵਿਕੀ ਜਾਂਦਾ, ਜੈਤੋ ਦਾ ਐਮਐਲਏ ਆ, ਇਹਦੇ ਬਾਰ 'ਚ ਚਿੱਟਾ ਵਿਕੀ ਜਾਂਦਾ। ਉਧਰ ਤਾਂ ਇਹਨਾਂ ਦਾ ਧਿਆਨ ਨਹੀਂਗਾ, ਜਿਹੜਾ ਕੋਈ ਆਵਾਜ਼ ਚੁੱਕਦਾ ਉਹਨੂੰ ਦਬਾ ਲੈਂਦੇ ਆ ਇਹ।
ਉਹ ਭਰਾਵਾ, ਚਿੱਟਾ ਤਾਂ ਵਿਕਾਉਣਾ ਹੀ ਆ, ਸੱਟੇ ਵੀ ਵਿਕਾਉਣੇ ਆ। ਐਮਐਲਏ ਨੇ ਤਾਂ ਜਿਹੜੀਆਂ ਗੱਠਾਂ ਵਾਲੀਆਂ ਟਰਾਲੀਆਂ ਸੀ ਤੁਹਾਡੇ ਜੈਤੋ ਵਾਲੇ ਨੇ, ਅਨਮੋਲ ਸਿੰਘ ਨੇ, ਉਹਨਾਂ ਨੂੰ ਘੇਰ ਕੇ ਉਹਨਾਂ ਨੂੰ ਆਂਹਦਾ ਮੈਨੂੰ ਮਹੀਨਾ ਦੇ ਕੇ ਜਾਇਆ ਕਰੋ। ਥਾਣੇ ਦੇ ਵਿੱਚ ਟਰਾਲੀਆਂ ਫੜਾਤੀਆਂ ਸੀ, ਅਸੀਂ ਇੱਥੋਂ ਛੜਾਈਆਂ ਪਿਛਲੇ ਸਾਲ ਗੱਠਾਂ ਵਾਲੀਆਂ ਟਰਾਲੀਆਂ, ਜਿਨ੍ਹਾਂ ਨੂੰ ਇਹ ਆਂਹਦੇ ਝੋਨੇ ਨੂੰ ਪਰਾਲੀ ਨੂੰ ਅੱਗ ਲਾਏ ਤਾਂ ਤੁਹਾਡੇ ਤੇ ਪਰਚਾ ਦਰਜ ਕਰਾਂਗੇ, ਤੁਸੀਂ ਗੱਠਾਂ ਬਣਾਓ। ਇਹ ਤਾਂ ਟਰਾਲੀਆਂ ਵਾਲਿਆਂ ਕੋਲੇ ਇਹਨਾਂ ਨੇ ਪੈਸੇ ਨਹੀਂ ਛੱਡੇ, ਚਿੱਟਾ ਸ਼ਰੇਆਮ ਹੈ, ਉਹਦੀ ਤਾਂ ਲੋਕੇਸ਼ਨ ਨਹੀਂ ਆਉਂਦੀ ਇਹਨਾਂ ਕੋਲੇ।
ਜਿਹੜੀਆਂ ਨੇ ਕੋਠੀਆਂ ਨੱਪੀਆਂ ਲੋਕਾਂ ਦੀਆਂ, ਨੱਪ ਲਈਆਂ, ਉਹਦੇ ਤਾਂ ਪਰਚਾ ਨਹੀਂ ਕਰਾਇਆ ਗਿਆ। ਜੇਕਰ ਏਸੀ ਲਾਹ ਕੇ ਲੈ ਗਏ ਆ ਇਹਨਾਂ ਦੇ ਐਮਐਲਏ, ਉਹਨਾਂ ਦਾ ਪਰਚਾ ਨਹੀਂ ਕਰਾਇਆ ਗਿਆ ਇਹਨਾਂ ਤੋਂ। ਜੇ ਕੋਈ ਆਵਾਜ਼ ਚੁੱਕਦਾ, ਕਹਿੰਦੇ ਉਹ ਤੇ ਪਰਚਾ ਕਰਾਓ।
ਏਸੀ ਵਾਲਿਆਂ ਤੇ ਕੋਈ ਪਰਚਾ ਨਹੀਂ, ਚਿੱਟਾ ਵੇਚਣ ਵਾਲੇ ਤੇ ਕੋਈ ਪਰਚਾ ਨਹੀਂ, ਚਿੱਟਾ ਵਿਕਾਉਣ ਵਾਲੇ ਤੇ ਕੋਈ ਪਰਚਾ ਨਹੀਂ। ਇੱਥੇ ਲੋਕਤੰਤਰ ਦਾ ਘਾਣ ਆ। ਸੱਟਾ ਲਵਾਉਣ ਵਾਲੇ ਤੇ ਕੋਈ ਪਰਚਾ ਨਹੀਂ, ਸੱਟਾ ਲਾਉਣ ਵਾਲੇ ਤੇ ਕੋਈ ਪਰਚਾ ਨਹੀਂ, ਉਹਦੀ ਕੋਈ ਲੋਕੇਸ਼ਨ ਨਹੀਂ। ਜਿਹੜਾ ਬੰਦਾ ਲੋਕਾਂ ਦੀ ਆਵਾਜ਼ ਚੱਕਦਾ, ਉਹਦੇ ਤੇ ਪਰਚਾ ਦਰਜ ਕਰਦੇ ਆ। ਆਹ ਬਦਲਾਅ ਆਇਆ ਪੰਜਾਬ ਦੇ ਵਿੱਚ, ਇਹ ਬਦਲਾਅ ਨੇ ਪੰਜਾਬ ਦੇ ਲੋਕਾਂ ਨੂੰ ਮਾਂਜ ਕੇ ਰੱਖਤਾ ਤੇ ਅਜੇ 2 ਸਾਲ ਪਏ ਆ, ਤੁਸੀਂ ਵੇਖੋਗੇ ਕਿਵੇਂ ਮਾਂਜਣਗੇ ਜੇ ਇਹ ਲੋਕ ਨਾ ਉੱਠੇ। ਆਹ ਸ਼ਹਿਰ ਦੇ ਲੋਕਾਂ ਨੂੰ ਆਂਹਦੇ ਆ, ਇਹ ਪੱਤਰਕਾਰ ਤੁਹਾਡੀਆਂ ਵੀ ਆਵਾਜ਼ਾਂ ਚੱਕਦੇ ਆ, ਕੱਲ੍ਹ ਨੂੰ ਤੁਹਾਡੇ ਤੇ ਵੀ ਮੁਸੀਬਤ ਬਣ ਸਕਦੀ ਹੈ। ਜੇ ਪੱਤਰਕਾਰ ਭਾਈਚਾਰਾ ਚੌਥਾ ਥੰਮ੍ਹ ਬਚਾ ਲਿਆ, ਦਬਾ ਲਿਆ। ਇਹਦੇ ਤੇ ਗਲਾ ਘੋਟੋਗੇ ਤੇ ਘੋਟਣ ਦਿੱਤਾ ਜਾਊਗਾ ਤੇ ਫਿਰ ਬਈ ਲੋਕਾਂ ਨੂੰ ਕੋਈ ਨਹੀਂ ਬਚਾ ਸਕਦਾ। ਜੇ ਚੌਥਾ ਥੰਮ ਬਚੂਗਾ, ਫੇਰ ਹੀ ਕਿਰਤੀ ਲੋਕ ਬਚਣਗੇ, ਫੇਰ ਹੀ ਕਿਸਾਨ ਬਚਣਗੇ, ਫੇਰ ਹੀ ਮਜ਼ਦੂਰ ਬਚਣਗੇ, ਫੇਰ ਹੀ ਦੁਕਾਨਦਾਰ ਬਚਣਗੇ। ਅਸੀਂ ਆਂਹਦੇ ਪਰਚੇ ਰੱਦ ਕਰੋ, ਕਿਤੇ ਮਨਿੰਦਰ ਦੀ ਵਾਰ ਨਹੀਂ ਨਾ ਝਾਕ ਜੋ ਵੀ ਕਿਤੇ ਅਸੀਂ ਫੜ ਲਾਂਗੇ ਉਹਨੂੰ। ਇਹ ਸ਼ਾਇਦ ਭੁਲੇਖੇ ਦੇ ਵਿੱਚ ਆ ਵੀ ਕਿਸਾਨ ਜਥੇਬੰਦੀਆਂ ਚੰਡੀਗੜ੍ਹ ਵੱਲ ਜਾ ਰਹੀਆਂ ਵੀ ਆਹ ਦਿਨਾਂ ਦੇ ਵਿੱਚ ਉਲਝਾ ਕੇ ਤੇ ਇਹਨੂੰ ਅੰਦਰ ਕਰ ਦਿਆਂਗੇ, ਖਣੀ ਸਾਡੀਆਂ ਖਬਰਾਂ ਦਬ ਜਾਣਗੀਆਂ। ਉਹਨਾਂ ਕੋਲੇ ਤਾਂ ਬਹੁਤ ਕੁਝ ਪਿਆ ਹੈ ਬਲਕਾਰ ਸਿੱਧੂ ਦਾ ਚੈਨਲ ਤੇ ਦਿਖਾਉਣ ਨੂੰ, ਪਰ ਦਿਖਾ ਨਹੀਂ ਸਕਦੇ। ਕਿਉਂ? ਉਹ ਚੀਜ਼ਾਂ ਕਲਿੱਪਾਂ ਕੱਟਣੀਆਂ ਪੈਣਗੀਆਂ, ਕਿਉਂਕਿ ਧੀਆਂ ਭੈਣਾਂ ਸਾਡੇ ਬੱਚੇ ਉਹ ਚੀਜ਼ਾਂ ਨੂੰ, ਮੋਬਾਈਲਾਂ ਨੂੰ ਦੇਖਦੇ ਆ। ਜੇ ਉਹ ਚੀਜ਼ਾਂ ਸਾਹਮਣੇ ਆ ਗਈਆਂ, ਭਗਵੰਤ ਮਾਨ ਤੇ ਕੇਜਰੀਵਾਲ ਨੂੰ ਸ਼ਕਲਾਂ ਦਿਖਾਉਣੀਆਂ ਪੰਜਾਬ ਦੇ ਲੋਕਾਂ 'ਚ ਔਖੀਆਂ ਹੋ ਜਾਣਗੀਆਂ, ਸ਼ਕਲਾਂ ਆ ਨਹੀਂ ਸਕਦੇ। ਜੇ ਉਹ ਕਲਿੱਪਾਂ ਇਹਨਾਂ ਨੇ ਜਾਰੀ ਕਰਤੀਆਂ, ਕੀ ਲੋਕਾਂ ਨੂੰ ਪਤਾ ਨਹੀਂ? ਲੋਕਾਂ ਨੂੰ ਉਹਦੀ ਆਵਾਜ਼ ਚੱਕੋ ਵੀ ਉਹ ਆਵਾਜ਼ ਬਲਕਾਰ ਸਿੱਧੂ ਦੀ ਨਹੀਂ? 20 ਸਾਲ ਹੋ ਗਏ ਉਹਦੇ ਗੀਤ ਸੁਣਦੇ, ਉਹਨੇ ਆਪ ਨੂੰ ਆਵਾਜ਼ ਦਾ ਨਹੀਂ ਪਤਾ। ਉਹਨੇ ਜੋ ਆਡੀਓ ਆਈ, ਉਹਨੇ ਆਪਦੇ ਚੈਨਲ ਤੇ ਜਿਗਰਾ ਕਰਕੇ, ਦਿਲ ਕਰਕੇ ਲੋਕਾਂ ਦੇ ਸਾਹਮਣੇ ਲਿਆਂਦਾ। ਫਿਰ ਲੋਕ ਆਵਾਜ਼ ਚੈਨਲ ਨੇ ਇਹ ਕਿਹਾ ਸੀ ਇਹਦੀ ਪੁਸ਼ਟੀ ਨਹੀਂ ਕਰਦੇ, ਫਿਰ ਵੀ ਉਹਨਾਂ ਨੇ ਉਹ ਆਡੀਓ ਜੋ ਸੀ ਉਹ ਲੋਕਾਂ 'ਚ ਲਿਆਂਦਾ, ਉਹ ਦਿਖਾਇਆ ਤੇ ਅੱਜ ਉਸੇ ਤੇ ਪਰਚੇ ਦਰਜ।
ਹੋਰਾਂ ਚੈਨਲਾਂ ਤੇ ਵੀ ਚੱਲ ਰਹੀ ਆ ਤਾਂ।
ਹੋਰਾਂ ਤੇ ਵੀ ਚੱਲ ਰਹੀ ਆ।
ਚੱਲ ਰਹੀ ਆ।
ਹੁਣ ਕਿਹਦੇ ਕਿਹਦੇ ਤੇ
ਕਰਾਓ ਜਾਂ ਤਾਂ ਪੰਜਾਬ ਦੇ ਸਾਰੇ ਮੀਡੀਆ ਤੇ ਕਰਾਓ, ਪੱਤਰਕਾਰਾਂ ਦੇ ਪਰਚੇ ਕਰਾਓ, ਜਿਹੜੇ ਦੂਜਿਆਂ ਤੇ ਚੱਲ ਰਹੀ ਆ ਉਹਨਾਂ ਦੇ ਵੀ ਕਰਾ ਦਿਓ ਫਿਰ।
ਤੇ ਫਿਰ ਬਲਕਾਰ ਸਿੰਘ ਸਿੱਧੂ ਨੇ ਆਪਦੇ ਵੱਲੋਂ ਨਹੀਂ ਕਰਾਇਆ, ਇਹ ਰੇਸ਼ਮ ਸਿੰਘ ਪੁੱਤਰ ਜਗਦੇਵ ਸਿੰਘ ਆਪਦੇ ਪੀਏ ਵੱਲੋਂ ਕਰਾਇਆ। ਕੀ ਪੀਏ ਨੂੰ ਬਹੁਤ ਵੱਡਾ ਦੁੱਖ ਲੱਗਿਆ? ਬਲਕਾਰ ਸਿੱਧੂ ਪੀਏ ਦੇ ਮੋਢੇ ਤੇ ਬੰਦੂਕ ਰੱਖ ਕੇ ਬੰਦੂਕ ਚਲਾ ਆਪ ਰਿਹਾ, ਘੋੜਾ ਆਪ ਨੱਪ ਰਿਹਾ ਤੇ ਇਸਤੇਮਾਲ ਪੀਏ ਦਾ ਕਰ ਰਿਹਾ। ਫਿਰ ਆਪ ਲੱਤਾਂ 'ਚ ਦਮ ਆ ਤਾਂ ਆਪ ਆ ਕੇ ਕਰਾਵੇ ਪਰਚਾ ਦਰਜ। ਤੇ ਪਰ ਇਹ ਨਹੀਂ ਹੋਣਾ। ਪੰਜਾਬ ਦੇ ਲੋਕਾਂ ਨੂੰ ਆਂਹਦੇ ਇਹਨਾਂ ਦਾ ਚਿਹਰਾ ਸਾਹਮਣੇ ਆ ਗਿਆ ਜੀ। ਡੰਡੇ ਦੇ ਵਿੱਚ ਝੰਡਾ ਪਾ ਕੇ ਮੈਦਾਨ 'ਚ ਆ ਜਾਓ ਤੇ ਇਹਨਾਂ ਨੂੰ ਭਜਾਓ ਇੱਥੋਂ ਗਲੀਆਂ 'ਚੋਂ।